ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਉਂਦੇ ਘਰ ਨੂੰ। ਜੱਗੇ ਦਾ ਫੋਨ ਆਇਆ, ਬਲਵੀਰ ਉਹਨਾਂ ਦੇ ਦਾ, ਕਹਿੰਦਾ ਵੀ ਸਾਡਾ ਗੇੜਾ ਲਾ ਦੇ ਗੰਨੇ ਦਾ ਇੱਕ। ਉਹ ਅੱਜ ਕਿਤੇ ਕੰਮ ਗਏ ਵੇ ਹੋਣੇ ਆ। ਲਓ ਜੀ, ਆ ਗਏ ਘਰ ਦੇ ਕੋਲੇ। ਟਰੈਕਟਰ ਖੜਾ ਆਪਣਾ ਬਾਹਰੇ, ਟਰਾਲੀ ਪਾ ਕੇ ਖੜਾਇਆ ਪਤਾ ਜਦ ਦੁੱਲੇ ਕੋਲ ਤੇ ਆਇਆ ਤਾਂ ਉੱਕਣੇ ਖੜਾ ਤਾ। ਜਾਂਦੇ ਹਾਂ ਹੁਣ ਟਰੈਕਟਰ ਲੈ ਕੇ, ਫਿਰ ਕਰਦੇ ਹਾਂ ਗੰਨਾ ਲੋਡ ਉਹਦਾ। ਬਾਕੀ ਗੰਨਾ ਲੱਦ ਕੇ ਦੇਖਦੇ ਹਾਂ, ਜੇ ਟਾਈਮ ਗਿਆ ਫਿਰ, ਜੇ ਲੱਦ ਹੋ ਗਿਆ ਫਿਰ ਅੱਜੇ ਜਾਊਂਗਾ, ਨਹੀਂ ਫਿਰ ਕੱਲ੍ਹ ਨੂੰ ਜਾਊਂਗੇ ਮਿੱਲ ਨੂੰ। ਹੁਣ ਜੀ ਜਾ ਕੇ ਟਰਾਲੀ ਇੱਧਰ ਟੋਭਾ ਜਾਂਦਾ ਹੈ ਆਪਣੇ ਘਰ ਦੇ ਮੂਹਰੇ ਜਮਾਂ ਹੀ। ਆਪੇ ਘਰ ਦੇ ਲਾਗ ਇੱਧਰ, ਉਹ ਸਾਹਮਣੇ ਆਪਣਾ ਗੰਨਾ ਹੈ। ਆ ਖੜਾਇਆ ਵਾ ਸਾਈਡ 'ਤੇ ਟਰੈਕਟਰ ਲੈ ਕੇ। ਖੁੱਲਾ ਰੱਖਿਆ ਬਾਈ ਟਰਾਲੇ 'ਚ। ਆਪਣਾ ਵੀ ਗੰਨਾ ਲੱਗ ਗਿਆ ਪੱਟਣ, ਜਿਹੜਾ ਵੱਢਿਆ ਤਾ। ਲਓ ਜੀ, ਪਹੁੰਚ ਗਏ ਬਲਵੀਰ ਚਾਚੇ ਉਹਨਾਂ ਦੇ ਖੇਤ 'ਚ। ਘਰ ਦਾ ਟਰਾਲਾ ਲਿਆ ਕੇ ਸਿੱਪ ਸਿੱਪ ਜਿਹਾ ਵਿੱਚ ਭਰ ਕੇ ਫਿਰ ਬਾਕੀ ਪਹੀ ਪਰ ਕੱਢ ਲੂੰਗੇ ਕਿ ਬੂਟਿਆਂ ਕਰਕੇ ਫਿਰ ਵਿੱਚ ਵੜਦੇ ਵੀ ਨਹੀਂ ਹੈਗੇ, ਵਿੱਚ ਤੇ ਲੱਦ ਨਹੀਂ ਹੁੰਦਾ। ਆ ਗਿਆ ਇੰਦਰ ਵੀ ਉੱਧਰ। ਲੈ ਵੀ ਲੱਦਣ ਨੂੰ ਘੰਟਾ ਇੱਕ ਲਾਈਂ ਹੁਣ ਜੀ। ਹਾਂ, ਕੋਈ ਨਹੀਂ, ਬਹੁਤ ਦੂਰ ਨਹੀਂ ਹੈਗਾ। ਆਹ ਤਾਂ ਪਰੀਆਂ ਸਾਰੀਆਂ ਚੱਕ ਹੋਣੀਆਂ ਇੱਧਰ ਤੇ। ਬਸ ਫਿਰ ਨੇੜੇ ਹੀ ਹੋ ਜਾਣਾ ਫਿਰ ਤਾਂ।
हाँ, 1.5 घंटा लगेगा।
ਸਾਰੇ ਬੰਦੇ ਰਹੋਗੇ ਉਰੀ?
हाँ, हाँ।
ਛੇ ਬੰਦਾ ਹੈ? ਸੱਤ? ਸੱਤੇ ਰਹੋਗੇ ਕਿ ਜਾਊਗਾ ਕੋਈ?
नहीं, कोई नहीं जाएगा।
ਬਸ ਠੀਕ।
गन्ना काटे कोनो बंदा अपन केकरो में।
ਅੱਜ ਲੋਡ ਕਰ ਦੇ ਪਹਿਲਾਂ, ਹਜੇ ਜੇ ਹੋ ਜਵੇ ਅੱਜ ਮਿੱਲ ਨੂੰ, ਠੀਕ ਨੀ? ਚਲੋ ਦੇਖਦੇ ਹਾਂ ਜੀ, ਬਾਕੀ ਲੋਡ ਕਰਦੇ। ਨਿਕਲਣਾ ਨਹੀਂ ਫਿਰ ਮੂਹਰੇ ਦੂਈ ਵਾਲੇ ਬੂਟੇ ਆ ਨਾ, ਉਰੇ ਪੂਰਾ ਨਿਕਲਦਾ ਇਹ। ਰਸਤੇ ਛੱਡੇ ਵੀ ਨਹੀਂ ਭੈਣ ਚੋਦ ਦੇ। ਲਓ ਜੀ, ਟਰਾਲੀ ਬਾਹਰ ਇੱਧਰ ਪਹੀ ਪਕੜ ਕੇ ਖੜਾਤੀ। ਹੁਣ ਆਪਾਂ ਲੱਦੀ ਜਾਊਂਗੇ ਇਹ। ਉਧਰ ਕਾਲੇ ਦੀ ਟਰਾਲੀ ਗਿਰ ਗਿਰ ਗਿਰ। ਉਧਰ ਟਰਾਲੀ ਕਾਲੇ ਵਾਲੀ ਉਹ ਲੱਦੀ ਖੜੀ ਐ। ਆ ਪਤਾ ਨਹੀਂ ਕਿੱਧਰ ਗਿਆ ਵਾ ਅੱਜ। ਜਗਦੀਪ ਆਇਆ ਨੂੰ ਫੋਨ ਆ ਗਿਆ, ਕਹਿੰਦਾ ਮੇਰੀ ਟਰਾਲੀ ਬਾਹਰ ਕੱਢ ਕੇ ਖੜਾ ਦਿਓ। ਹੁਣ ਇਹਦੀ ਟਰਾਲੀ ਘਰ ਕੋਲ ਜਾ ਕੇ ਖੜਾਉਂਦੇ ਆ।
ਲਓ ਜੀ, ਕਾਲੇ ਦੇ ਖੇਤ 'ਚ ਆ ਗਏ ਇੱਧਰ। ਕਾਲੇ ਦਾ ਭਰ ਕੇ ਖੜਾਤਾ ਉਹਨਾਂ ਨੇ। ਮੂਹਰੇ ਤਾਂ ਐਂ ਲੱਗਦਾ ਕਿ 150 ਕੁਇੰਟਲ ਹੁੰਦਾ ਦੋ।
ਮੈਂ ਤਾਂ ਉਹੀ ਦੇਖੀ ਜਾਂਦਾ ਵਾ 150 ਕੁਆਂਟਲ।
ਜੀ ਰੱਸੇ ਰੁੱਸੇ ਟਾਈਟ ਹੈ। ਦੇਖਦੇ ਆ ਬਾਕੀ ਤੋਰ ਕੇ ਇਹਨੂੰ। ਟਰਾਲੀ ਕਾਲੇ ਦੀ ਖੜਾ ਜਾਂਦੀ ਘਰ। ਹੈਂ?
ਕਾਲਾ ਹਲੇ ਲੇਟ ਆ।
ਫਸ ਗਈ ਤੀ। ਲਓ ਜੀ, ਆਪਣੀ ਇੱਧਰ ਹੁਣ ਪਹੀ ਚ ਖੜਾਤੀ ਤੀ ਫਿਰ। ਹੁਣ ਥੋੜੀ ਜਿਹੀ ਗਾਹਾਂ ਕਰਕੇ ਖੜਾ ਕੇ ਫਿਰ ਚੱਲਦੇ ਆ ਘਰ ਨੂੰ। ਦੇਖਦੇ ਆ ਜੇ ਅੱਜ ਲੋਟ ਜਗਦੀਪ ਹੋਣਾਂ ਨੇ ਵੀ ਜਾਣਾ, ਜਗਦੀਪ ਜਾਣਾ ਅੱਜ ਲੈ ਕੇ?
ਹਾਂ ਹਾਂ, ਜਾਣਾ।
ਕਾਲੇ ਨੇ ਵੀ ਜਾਣਾ ਹੈ। ਚਲੋ ਮੈਂ ਵੀ ਦੇਖਦਾ ਜੇ ਮੇਰੀ ਵੀ ਲੱਦ ਹੋ ਗਈ, ਜਦ ਤੱਕ ਇਹਨਾਂ ਦੀ ਲੱਦੀਆਂ ਖੜੀਆਂ ਜੀ, ਮੇਰੀ ਲੱਦਣ ਲੱਗੇ ਵੇ ਆ, ਜੇ ਜਦ ਤੱਕ ਲੱਦ ਹੋ ਗਈ ਫਿਰ ਇਹਨਾਂ ਦੇ ਗੈਲ ਲੰਘ ਜਾਊਂਗਾ, ਨਹੀਂ ਫਿਰ ਇਹਨਾਂ ਦੇ ਘਰ ਮੇਰਾ ਕੋਈ ਸਾਥ ਨਹੀਂ ਹੈਗਾ ਵੈਸੇ। ਇਹ ਛੱਡ ਕੇ ਮੁੜਨੇ ਵਾਲੇ ਮੁੰਡੇ, ਮੈਂ ਉੱਥੇ ਹੀ ਰਹਿਣੇ ਵਾਲਾ ਏ। ਬਾਕੀ ਦੇਖਦੇ ਆ ਕਿਆ ਪ੍ਰੋਗਰਾਮ ਬਣਦਾ ਜਾ ਕੇ, ਕਿਆ ਪਤਾ ਜੇ ਲੋਟ ਲੱਗ ਗਿਆ ਕਿਤੇ ਟਿਕਾਣੇ, ਮੈਂ ਵੀ ਇਹਨਾਂ ਦੇ ਗੈਲੇ ਆ ਜਾਵਾਂ।
ਚੱਲ ਤਾਂ ਸਹੀ।
ਬਸ ਲੱਦ ਹੋ ਗਈ, ਆਹੀ ਰਹਿ ਗਈਆਂ ਹੁਣ ਤਾਂ ਥੋੜੀਆਂ ਭਰੀਆਂ ਬਸ ਇਹਨਾਂ ਨੇ ਜਾਨੂੰ। ਮੈਂ ਤਾਂ ਇੱਕ ਹੋਰ ਮੰਜੀ ਮੁੰਜੀ ਵੀ ਨਹੀਂ ਕਾਸੋਂ ਘਰੇ ਪਈ, ਸਾਰਾ ਸਮਾਨ ਘਰੇ ਚੱਕ ਕੇ ਮੰਜੀ ਮੁੰਜੀ ਉੱਥੇ ਹੀ ਖਾਦਾ ਫਿਰ ਨਾਲੇ ਰੱਖ ਕੇ।
ਮੰਜੀ ਮੇਰੇ ਵਾਲੇ ਪਰ ਹੈਗੀ ਆ, ਜੇ ਤਾਂ ਰਹਿਣਾ ਉਹਦੇ।
ਨਾ ਨਾ, ਮੈਂ ਫਿਰ ਆਪਣੇ ਪਰ ਪਾਉਂਗਾ। ਹਾਂ ਹਾਂ।
ਇਕੱਠੇ ਹੀ ਕੱਢਨੇ ਆ ਫਿਰ ਤਾਂ ਤਿੰਨੇ।
ਪਏ ਖੜੇ ਹੁਣ ਮੈਂ ਆਪਣੇ ਵਾਲੇ ਪਰ, ਮੇਰੇ ਪਰ ਟਰੈਕਟਰ ਪਰ ਹੈ, ਮੰਜੀ ਤੇਰੇ ਟਰਾਲੀ ਪਰ ਹੈ।
ਟਰੈਕਟਰ ਪਰ ਆ, ਠੀਕ।
ਹਾਂ ਹਾਂ, ਟਰੈਕਟਰ ਪਰ ਹੈ ਮੰਜੀ, ਆਪਾਂ ਤਰਪਾਲ ਪੈ ਕੇ ਕਮਰਾ ਬਣ ਜਾਂਦਾ ਏ। ਕਮਰੇ ਫਿਰ ਆਏ ਆ, ਜਗ੍ਹਾ ਮਰਜੀ ਉੱਠ ਕੇ ਜਦੇ ਆਪਣਾ ਤਰਪਾਲ ਮੂਹਰੇ ਤੇ ਮੈਂ ਚੱਕ ਕੇ ਮਾੜੀ ਜੀ, ਮੈਂ ਆਪਾਂ ਸੀਸੇ ਪਟੰਗ ਦਿੰਨਾ ਏ।
ਉਹ ਕਾਲੇ ਨੇ ਬੰਨੀ ਵੀ ਛਤਰੀ।
ਬਸ ਉੱਕਣੇ। ਹਾਂ, ਉਹਨੇ ਪੱਕੀ ਬੰਨੀ ਵੀ ਹੈ। ਉਹਦਾ ਬਾਈ ਕੰਮ ਉਹ ਹੈ, ਉਹਦਾ ਭਰੀ ਜਾਂਦੇ ਕਿਤੇ ਕਿਤੇ ਗੇੜਾ।
ਭੁੱਲਿਆ ਕਰ ਲੈਣ ਦੋ ਗਾਹਾਂ।
ਲਓ ਜੀ, ਸਵੇਰੇ 5 ਵਜੇ ਦਾ ਟਾਈਮ ਹੋ ਗਿਆ। ਮੈਂ ਵੀ ਟਰੈਕਟਰ ਲਿਆ ਕੇ ਇੱਧਰ ਖੜਾ ਲਿਆ ਤੇ ਕਾਲਾ ਵੀ ਟਰਾਲੀ ਪਾਉਣ ਲੱਗਿਆ ਵਾ ਇਹ। ਉਹਦਾ ਜਗਦੀਪ ਵੀ ਲੱਗਿਆ ਵਾ ਪਾਉਣ। ਕਾਲੇ ਦੇ ਭਾਣਜੀ ਦਾ ਵਿਆਹ ਹੈ ਅੱਜ, ਉਹਦੇ ਕਰਕੇ ਫਿਰ ਕਾਲੇ ਨੇ ਛੱਡ ਕੇ ਮੁੜਨਾ ਆ ਦੋਹਾਂ ਜਣਿਆਂ ਨੇ, ਤੇ ਮੇਰੇ ਕੋਲ ਛੱਡ ਆਉਂਗੇ।
ਅਰੇ ਪਿੰਨ ਪਈਆ ਪਿੰਨ ਪਾ ਦੇ।
ਚਲੋ ਦੇਖਦੇ ਹਾਂ ਬਾਕੀ ਜਗਦੀਪ ਨੂੰ ਵੀ ਜਾ ਕੇ। ਹਾਂ ਹਾਂਜੀ ਹਾਂ,
ਇਹ ਠੀਕ ਆ ਭਾਈ ਸਾਰਿਆਂ ਨੂੰ।
ਹੋਰ ਖੜੀ ਆ? ਆਦਾ ਠਾਲ ਲਿਆ ਸਾਜਰੀ ਅੱਜ।
ਹਾਂ ਹਾਂ, ਮੈਂ ਤਾਂ ਉੱਠਦਾ ਹੀ ਆ, ਤੈਨੂੰ ਪਤਾ ਹੀ ਆ, 4 ਵਜੇ ਤੈਨੂੰ ਕਿਹਾ ਨਹੀਂ ਤਾਂ ਨਹਾ ਨੂਹ ਕੇ ਹੁਣ ਤੂੰ ਆ ਕੇ ਵਿਆਹ ਜਾਣਾ ਏ, ਟਰਾਲੀ ਛੱਡ ਕੇ।
ਅੱਛਾ, ਹਾਂ ਹਾਂ, ਠੀਕ ਠੀਕ ਹੈ। ਨਾ ਨਾ ਵਧੀਆ।
ਹਾਂ ਆਈ ਨਾ, ਮੈਂ ਤਾਂ ਹੋਰ ਸੋਚਰੇ ਕਹਿੰਦਾ ਜਗਦੀਪ ਕਹਿੰਦਾ ਮੈਂ 4 ਵਜੇ ਚੱਲੂਗਾ।
ਹਾਂ ਹਾਂ, ਹੁਣ ਉੱਠ ਖੜੇ ਹੋ?
ਹਾਂ ਹੈਲੋ,
ਠੀਕ ਹੈ। ਲਓ ਜੀ ਵੀਰ, ਪਹੁੰਚ ਗਏ ਮਿਲ।
ਪਹੁੰਚ ਗਏ ਜੀ, ਪਹੁੰਚ ਗਏ।
ਕਾਲੇ ਖਾਲੀ ਕਿੰਨਾ ਹੁੰਦਾ ਇਹ?
ਖਾਲੀ ਯਾਰ ਟਰਾਲਾ ਚਾਚੇ ਵਾਲਾ ਇਹ, ਮੇਰੇ ਵਾਲਾ 42 43 ਹੁੰਦਾ, ਇੰਨਾ ਕੀ ਹੋਊਗਾ ਇਹ ਵੀ।
ਅੱਛਾ, ਹਾਂ, ਇੰਨਾ ਕੁ ਹੋਊਗਾ, ਉਹ ਵੀ ਛੋਟਾ ਫਿਰ ਉਹਦੇ ਨਾਲੋਂ ਫੁੱਟ।
ਹਾਂ ਇਹ 13 ਫੁੱਟ ਆ ਇਹ।
ਹਾਂ ਠੀਕ ਹੈ।
ਹਾਂ ਇੰਨਾ ਕੀ ਹੋਊਗਾ। ਉਹ ਟਰਾਲਾ ਇਹ ਨਿੱਗਰ ਆ ਆਪਣੇ ਵਾਲੇ ਨਾਲੋਂ
ਹਾਂ ਹਾਂ, ਨਹੀਂ ਫਿਰ ਐਂ ਕਈ ਵਾਰ ਫਿਰ ਗੰਨਾ ਜ਼ਿਆਦਾ ਹੋ ਜਾਵੇ, ਖਾਲੀ ਪੁੱਛ ਲੈਂਦੇ ਖਾਲੀ ਕਿੰਨਾ ਕੁ ਹੈ।
ਨਾ, ਇੰਨਾ ਕੁ 42 43 ਹੋਊਗਾ ਬਸ, ਇਹਦੇ ਘੱਟ ਸਕਦਾ ਇਹ, ਵੱਧ ਨਹੀਂ।
ਹਾਂ, ਫਿਰ ਉਸ ਹਿਸਾਬ ਨਾਲ। ਅੱਛਾ,
ਕਿਉਂ ਮੇਰਾ ਵੀ ਹੁਣ ਫਰਸ਼ ਫੁਰਸ਼ ਲੱਗ ਗਿਆ ਉਹਨੂੰ, ਵਜ਼ਨ ਉਹਦਾ ਵੀ ਪੂਰਾ ਹੋ ਗਿਆ ਹੁਣ, ਪਹਿਲਾਂ ਜ਼ਿਆਦਾ ਪਹਿਲਾਂ ਚੱਲ ਗਿਆ ਹੁੰਦਾ ਤਾ।
ਹਾਂ ਹਾਂ ਹਾਂ, ਠੀਕ।
ਮਹਿੰਦਰ ਜੇ ਆਪਾਂ ਤੂੰ ਜੇ ਇਸ ਤਰ੍ਹਾਂ ਆਪਾਂ ਕਹਿੰਦੇ ਰਾਤ ਨੂੰ ਚੱਲੀਏ, ਫਿਰ ਵੀ ਆਹੀ ਇੱਕ ਨਹੀਂ ਹੋਣਾ ਤਾਂ।
ਹਾਂ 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 ਹਾਂ,
ਆ ਬਾਈ ਮੈਨੂੰ ਲੱਗਦਾ ਰਾਤ ਨੂੰ ਦਾਣੇ ਹੋਣੇ ਹੈ ਕਿ ਨਹੀਂ?
ਰਾਤ ਵਾਲੇ ਹੋਣੇ ਆ, ਲੱਗ ਜੂ ਪਤਾ।
ਹਾਂ ਹੋ ਜੂ 150 ਕੁਆਂਟਲ।
ਲਓ ਜੀ, ਹਾਂ, 150 ਦਾ ਹੋਏ ਜਾਣਾ। ਲਦਾਨ ਦਾ ਦੇਖ ਕਿਵੇਂ ਕਰਿਆ ਵਾ। ਤੇ ਜੇ ਤੇਰਾ 150 ਹੋ ਗਿਆ
ਟਰਾਲੀ ਛੋਟੀ ਹੈ, ਛੋਟੀ ਟਰਾਲੀ ਹੈ।
ਆ ਲਓ ਜੀ, ਆਪਣੇ ਨਾਲ ਖੜ ਗਿਆ ਇੱਧਰ ਤੇ ਆਪਣੇ ਨਾਲ ਤਾਂ ਲਦਾਨ ਕੁਛ ਵੀ ਨਹੀਂ ਹੈਗਾ। ਹੈਗਾ
ਇਹ ਗੰਨਾ ਵੀ 100 ਕੁਆਂਟਲ ਹੈ, ਉਹ ਐਡੇ ਨੂੰ ਇੰਨੇ ਹੋਣਾ ਉਧਰ ਮੇਰਾ। ਓਏ ਇੱਧਰ ਜਿੱਦਾਂ ਮੈਂ ਉਹ ਤਾਰ ਕੇ ਗਿਆ ਪਿਛਲੀ ਟਰਾਲੀ, ਉਹ 151 101 ਨਾ 51 ਹੋਇਆ ਤਾ।
ਹਾਂ, 151 ਹੋਇਆ। ਹਾਂ,
ਇੰਨਾ ਕੇ ਦਾਣ ਦਾ ਉਹ 18 ਫੁੱਟੇ ਫਿਰ ਇੰਨਾ ਕੇ ਦਾ ਮੇਰੀ ਉਹ
ਲੈ ਕੋਈ ਜ਼ਿਆਦਾ ਤਾਂ ਕਰ ਲਾ ਭਾਈ ਬੰਦ ਹੁਣ,
ਕਰਮ ਕਰ ਰਿਹਾ ਹਲੇ।
ਅਜੇ ਗਰਮ ਹੋਇਆ ਹੀ ਨਹੀਂ।
ਨਾ ਗਰਮ ਆ ਹੁਣ।
ਅੱਛਾ,
ਤੁਸੀਂ ਬਹੁਤ ਹੌਲੀ ਹੌਲੀ ਆਏ ਚਮਕੌਰ ਤੇ ਬਾਅਦ।
ਉਹ ਬਹਿ ਜਾ ਟਿੱਕੇ ਹੌਲੀ ਆਇਆ।
ਚਮਕੌਰ ਤੇ ਬਾਅਦ ਜਿੱਥੇ ਆਪਾਂ ਰੁਕੇ ਤੇ ਤੁਸੀਂ ਗੇਟ ਟੱਪ ਕੇ ਚਮਕੌਰ ਵਾਲਾ, ਉਹਦੇ ਬਾਅਦ
ਹਾਂ,
1802 1800 ਦੇ ਚੱਕਰ ਪਰ ਕਿਵੇਂ ਉਹ ਜਦ ਵੀ ਮੈਂ ਉਹਨੇ ਪਰੇ ਦਾ ਤੈਨੂੰ ਭੁਲੇਖਾ ਲੱਗਿਆ, ਤੂੰ ਪਿੱਛੇ ਰਹਿ ਗਿਆ, ਮੈਂ
ਪਿੱਛੇ ਪਿੱਛੇ ਇੰਨੀ ਨੇਰੀ ਤਾਂ ਨਹੀਂ ਬੰਨੀ ਬੇਲੇ ਤੱਕ, ਚਮਕੌਰ ਤੱਕ ਜਿੰਨਾ ਪਿੰਡ। ਨਾ ਨਾ ਨਾ,
ਇੱਥੇ ਆ ਕੇ ਹੌਲੀ ਹੋ ਗਿਆ ਥੋੜਾ ਜਿਹਾ।
ਤੈਨੂੰ
ਚਮਕੌਰ ਟੱਪ ਕੇ ਜਿੱਥੇ ਆਪਾਂ ਖੜ ਕੇ ਤੁਰੇ ਆ, ਫੇਰ ਹੌਲੀ ਆਇਆ ਥੋੜਾ ਜਿਹਾ
ਚਮਕੌਰ ਟੱਪ ਕੇ ਹੌਲੀ ਹੌਲੀ। ਹੈਂ ਹਾਂ
ਉਹ ਫਿਰ ਪਤਾ ਮੈਂ ਤਾਂ ਆਇਆ ਵੀ ਚੱਲ ਕੋਈ ਨਾ
ਵੀ।
ਬਈ
ਨਾਲ ਇਕੱਠਾ, ਇਹ ਨਾ
ਹਾਂ
ਨਿਆਣੇ ਆ।
ਨਹੀਂ, ਇਹ ਪਿੱਛੇ ਰਹਿ ਗਿਆ ਤਾਂ ਉੱਥੇ।
ਉਹ ਕਿੰਨਾ 1 ਮਿੰਟ ਦਾ ਫਰਕ ਨਹੀਂ ਦਾ, 1 ਮਿੰਟ, 1 ਮਿੰਟ।
ਫੇਰ 1 ਮਿੰਟ ਦਾ ਫਰਕ ਹੈ ਨਹੀਂ ਹੁੰਦਾ।
ਦੱਸ ਵੀ ਨਿਆਣੇ ਆ ਨਾਲ।
ਫਿਰ ਆਮ ਤੇ ਵੀ ਚੱਲ ਫਿਰ ਕਿਆ ਉਰੇ
ਹਾਂ, ਨਿਆਣੇ ਤੇ।
ਨਹੀਂ ਚੱਲ ਠੀਕ ਆ।
ਕਈ ਵਾਰ ਕੇ ਲਾ ਲੈ। ਫਿਰ ਮੈਂ ਕਿਹਾ ਚੱਲ ਚੱਲਦੇ ਆ।
ਹੂੰ ਹੂੰ ਨਾ ਨਾ ਠੀਕ ਹੈ।
ਪਤਾ ਕਿਆ ਹੈ, ਪਿੱਛੇ ਬੜਾ ਡਿੱਗਦਾ, ਉਹਦੇ ਬਾਅਦ ਨਾ ਬੜਾ ਬੜਾ ਕਿਤੇ ਕਿਤੇ ਉਹ ਕਰੀ ਜਾਂਦਾ
ਹਾਂ, ਸਰਜਾ ਮਾਰਦਾ ਤਾ।
ਇੱਥੇ ਕਲਾਰਾਂ ਦੇ ਅੱਗੇ ਆ ਕੇ ਤਾਂ ਖਾਸਾ ਮਾਰਦਾ, ਉਹਦੇ ਪਿੱਛੇ ਠੀਕ ਹੁੰਦਾ।
ਹਾਂ, ਉਹ ਸੜਕ ਪਰੇ ਫਰਕ ਹੈ, ਸੜਕ
ਆ ਪਿੱਛੇ ਠੀਕ ਸੜਕ ਦੇ ਫਰਕ
ਸੜਕ ਦਾ ਹੀ ਫਰਕ ਆ ਉੱਥੇ।
ਅਪ ਡਾਊਨ ਜੀ ਨਾ ਜਿਸੇ ਤੇ।
ਹੈ ਉੱਥੇ ਮੈਂ ਕਹਿੰਦਾ ਕਿਆ ਫਾਇਦਾ
ਹਾਂ
ਹੂੰ ਹੂੰ
ਉਹਦਾ ਥੋੜੇ ਯਾਰ 1800 ਚੱਕਰਾਂ ਪਰ ਆਈ ਜਾਵੇ ਟਰੈਕਟਰ ਹੈ।
ਨਾ ਠੀਕ ਆ,
ਠੀਕ ਹੈ ਜੀ। ਇੱਥੇ ਤਾਂ ਹੀ ਤਾਂ ਮੂਹਰੇ ਕਰਦਾ ਵੀ ਸਿਆਣਾ ਬੰਦਾ ਮੂਹਰੇ ਕਰ ਲਈਏ।
ਮੈਂ ਚੱਲ ਤਾਂ ਹੀ ਹੋਇਆ ਤੁਹਾਡਾ ਨਿਆਣਾ ਤਾਂ ਕਿਆ ਪਤਾ ਉਈਓ ਭਜਾ ਲਵੇ,
ਸੂਝਵਾਨ ਦਾ ਫਰਕ ਰਹਿੰਦਾ।
ਹਾਂ,
ਮੈਂ ਤਾਂ ਅੱਗੇ ਦਾ
ਸੂਝਵਾਨ
ਮੈਂ ਤਾਂ ਹੀ ਨਹੀਂ ਮੂਹਰੇ ਹੋਇਆ, ਮੈਂ ਫਿਰ ਇਹਨਾਂ ਨੇ ਕਹੀ ਜਾਣਾ ਵੀ ਉਹ ਕਰਦਾ ਇਹ, ਮੈਂ ਤਾਂ ਹੀ ਸਿਆਣਾ ਬੰਦਾ ਮੂਹਰੇ ਕਰਤਾ ਇਹ।
ਵੀ ਭਜਾ ਲਿਆ ਬਿੰਦਰ ਨੂੰ।
ਹਾਂ,
ਪਤਾ ਕਿਆ ਚੱਕਰ,
ਹੂੰ
ਥੋੜਾ ਜਿਹਾ ਮੜਾ ਅੱਗੇ ਮੇਰੇ ਹੈਗਾ, ਦੇਖਣ ਨੂੰ ਵੀ ਲੱਗਦਾ ਅੱਗੇ ਤੇ ਤਾਂ ਐਂ ਲੱਗਦਾ ਬਹੁਤ ਵਜਨ ਟਰਾਲੇ 'ਚ ਵੀ ਅੱਗੇ ਤੇ ਇੰਨਾ ਉੱਚਾ ਚੱਕਿਆ ਹੋਇਆ।
ਨਾ ਟਰੈਕਟਰ ਵੀ ਛੋਟਾ ਇਹਦੇ ਵਾਲਾ
ਅੱਗੇ ਤਾਂ ਐਂ ਲੱਗਦਾ 150 ਕੁਇੰਟਲ ਪਾਇਆ ਵਾ।
ਹਾਂ ਉਹ ਤੋਂ ਬਾਅਦ
ਹੈ ਜਗਦੀਪ, ਟਰੈਕਟਰ ਵੀ ਛੋਟਾ ਇਹਦੇ ਵਾਲਾ।
ਹੈ ਹਾਂ ਹਾਂ, ਇਹ ਛੋਟਾ ਦਾ ਕਾਹਦਾ।
ਮੈਂ ਤਾਂ ਹੀ ਅੱਗੇ, ਮੈਂ ਤਾਂ ਹੀ ਅੱਗੇ ਰਿਹਾ ਨਾ, ਮੈਂ ਲਿਆਉਂਦਾ ਹੀ ਨਹੀਂ 100 ਨੂੰ ਕਿਆ ਲਿਆਉਣਾ ਉਹਨੂੰ, 100 110
ਜੇ ਦੂਆ ਕਾਹਦੇ ਲਿਆਇਆ ਅੱਜ? ਅੱਛਾ,
ਰਾਤ ਕਿਆ ਹੋ ਗਿਆ, ਟਰਾਲਾ ਫਸ ਗਿਆ ਤੇਰਾ?
ਨੂੰ ਤਾਂ ਹੀ ਲਿਆਉਣਾ। ਯਾਰ ਤੁਸੀਂ ਬੜੇ ਬੰਦੇ, ਮੈਨੂੰ ਮੈਂ ਕਿਹਾ ਲੈ ਵੀ ਹੋ ਗਿਆ ਉਹੀ ਕੰਮ। ਹੈਂ।
ਕਤੇ
ਮੈਂ 100 ਗਾਲ ਕੱਢੀ ਹੋਣੀ ਟੈਂਪੂ ਵਾਲੇ ਹੈਂ, ਉਹਦੇ ਬੰਦੇ ਤੇ
ਉਹ ਜੈਕ ਮੁੜਿਆ ਆ।
ਜੱਕ ਮੋੜੇ ਆ ਰਾਤ ਯਾਰ, ਮਸਾ
ਮੈਂ ਕਿਹਾ ਮੈਂ
ਅੱਛਾ,
ਦਾ ਟਰਾਲਾ ਖੜਾ।
ਇੰਨਾ ਕੰਮ ਹੋ ਗਿਆ ਜਗਦੀਪ, ਮਾੜਾ ਮੋਟਾ ਅੱਗੇ ਕੱਢਿਆ ਹੀ ਨਹੀਂ ਹੈਗਾ ਬਈ, ਬਰਾਬਰ ਹੀ ਰੱਖਿਆ ਵਾ, ਇਹ ਲਾਲ ਨਹੀਂ ਹੈਗਾ।
ਨਾ ਜਮਾ ਵੀ ਨਹੀਂ।
ਹਾਂ
ਗੰਨੇ ਗੰਨੇ ਦਾ ਖਣਾਉਂਦੇ ਆਇਆ ਏ।
ਤੇ
ਆ ਦੇਖ ਇੱਧਰ,
ਆ ਦੇਖ ਲੈ
ਉਹ ਸਾਈਡ ਵਾਲੀ ਭਰੀ ਜੀ ਨਿਕਲ ਗਈ।
ਹੋਰ
ਹੋਰ ਆ ਦੇਖ, ਆ ਲਓ ਜੀ,
ਉਹ ਨਹੀਂ ਨਹੀਂ,
ਸਾਈਡ ਵਾਲੇ ਨਹੀਂ ਵੀਰੇ, ਉੱਪਰ ਦੇ,
ਜਗਦੀਪ ਤੇ ਗੰਨੇ ਖਣਦੇ ਆਏ ਇੱਧਰ।
ਹਾਂ ਉੱਪਰ ਤੇ ਗਿਰਦੇ ਆ ਰਹੇ ਗੰਨੇ ਤੇਰੇ
ਤੇ ਲਿਆਈ ਚੱਕ ਕੇ ਹੁਣ ਪਿੱਛੇ ਤੇ ਚੱਲ ਚੱਲੀਏ।
ਕਰ ਲਈਏ ਇਕੱਠੇ, ਜਿੰਨਾ ਕੁ ਵਧਣਾ ਸਾਲਾ ਉਹਨਾਂ ਕੁ ਕਰ ਕਰ ਗਿਆ।
ਆਹੋ, ਚਲੋ ਇਕੱਠੇ ਕਰਕੇ ਲਿਆਈਏ।
ਨਹੀਂ, ਥੋੜਾ ਅੱਗੇ ਰੱਖ ਲੈ, ਇੱਕ ਗੇਟ ਦਾ ਫਰਕ ਪੈ ਜਾਣਾ।
ਲਓ ਜੀ, ਹੁਣ ਜਗਦੀਪ ਨਹੀਂ ਖੜੇ ਸੜਕ ਪਰ, ਹੁਣ ਇਹ ਘਰ ਨੂੰ ਚੱਲੇ ਆ। ਹੁਣ ਦੱਸਿਆ ਤੇ ਵੀ ਕਾਲੇ ਦੇ ਭਾਣਜੀ ਦਾ ਵਿਆਹ ਹੈ ਅੱਜ, ਉਹਦੇ ਕਰਕੇ ਇਹਨਾਂ ਨੇ ਜਾਣਾ ਹੈ। ਟਰੈਕਟਰ ਮੇਰੇ ਕੋਲ ਛੱਡ ਚੱਲੇ ਇਹ। ਚਲੋ ਮੈਂ ਖਾਲੀ ਕਰਵਾ ਦੂੰਗਾ। ਚਲੋ ਦੇਖਦੇ ਹਾਂ ਹੁਣ ਜੇ ਕੋਈ ਗੱਡੀ ਗੁੱਡੀ ਆਉਂਦੀ ਹੈ ਫਿਰ ਚੜੂਗੇ ਇਹ। ਜੀ ਆਹ ਤਾਂ ਚੱਲਦਾ ਮੇਲਾ ਇੱਧਰ ਜਮਨੀ ਦੇ ਬਰਾਬਰ ਜੇ ਆ ਚੱਲੇ ਬਸ। ਆ ਗਿਆ ਕਾਲੇ ਵਾਲਾ ਇੱਧਰ ਸ਼ਿਵਨੀ ਦੇ ਬਰਾਬਰ। ਆਪਣੇ ਵਾਲੇ ਹੁਣ ਲਾਈਨਾਂ 'ਚ ਪੈ ਗਏ ਇੱਧਰ ਗਾਹਾਂ ਵਾਲੀਆਂ 'ਚ। ਚਲੋ ਉਰੇ ਤੇ ਐਂ ਵੀ ਜੇ ਇੱਕ ਟਾਈਮ ਬੰਦਾ ਕੋਲ ਨਾ ਵੀ ਹੋਵੇ ਤਾਂ ਪਿਛਲੇ ਵਾਲਾ ਬੰਦਾ ਫਿਰ ਗਾਹਾਂ ਕਰ ਦਿੰਦਾ ਆਪ। ਉਹ ਗਾਹਾਂ ਤੱਕ ਲਾਈਨ ਆ, ਫਿਰ ਉਹ ਗਾਹਾਂ ਮੋੜ ਮੋੜ ਕੇ ਫਿਰ ਕੰਡਾ ਏ। ਉਹ ਆਪਣੇ ਵਾਲਾ ਖੜ ਗਿਆ, ਇਹਦੇ ਮਗਰ ਫਿਰ ਜਗਦੀਪ ਵਾਲਾ ਏ।
ਇੱਧਰ ਆ ਖੜਾ ਇੱਕ ਡਬਲ ਧੁਰੇ ਵਾਲਾ। ਹੁਣ ਡਬਲ ਧੁਰੇ ਵਾਲੇ ਮੋਰਿੰਡੇ ਵੀ ਬਹੁਤ ਲੱਗੇ ਆਉਣ, ਪੰਜ ਛੇ ਖੜੇ ਐ।